ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬੀ ਅਸਮਾਨ ਸੋ ਹਾਓ ਦੋਸਤੋ ਗਰਮੀ ਦਾ ਕਹਿਰ ਹੈ ਜਿਹੜਾ ਉਹ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਪਾਰਾ ਜਿਹੜਾ ਉਹ ਤਕਰੀਬਨ 47-48 ਡਿਗਰੀ ਤੱਕ ਪਹੁੰਚਿਆ ਹੋਇਆ ਤੇ ਗਰਮੀ ਦੀ ਤਪਸ਼ ਜਿਹੜੀ ਉਹ ਇਸ ਹਿਸਾਬ ਦੇ ਨਾਲ ਵੱਧ ਰਹੀ ਹੈ ਕਿ ਕੋਈ ਗੱਲ ਕਹੀ ਨਹੀਂ ਜਾ ਸਕਦੀ। ਇਸ ਕਰਕੇ ਮੈਂ ਵੀ ਹੁਣੇ ਬਾਹਰ ਤੁਰਿਆ ਆਂ ਬਹੁਤ ਜ਼ਿਆਦਾ ਗਰਮੀ ਹੈ ਛੋਟੇ ਛੋਟੇ ਕਤੂਰੇ ਸੀਗੇ ਵਿਚਾਰੇ ਉਹ ਕਿਦਾਂ ਗਰਮੀ ਦੇ ਨਾਲ ਤਰਸ-ਤਰਸ ਕਰ ਰਹੇ ਨੇ ਔਰ ਨਿੱਕੇ ਜਿਹੇ ਬੱਚੇ ਨੇ ਜਿਹੜੇ ਉਹ ਗਰਮੀ ਦੇ ਨਾਲ ਤੜਫ ਰਹੇ ਨੇ ਇਸ ਕਰਕੇ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਏ ਕਿ ਵੱਧ ਤੋਂ ਵੱਧ ਜਿਹੜਾ ਉਹ ਮੇਨ ਜਿਹੜਾ ਪੁਆਇੰਟ ਹੈ ਉਹ ਰੁੱਖ ਲਾਉਣ ਦਾ ਏ ਕਿ ਪੰਜਾਬ ਦੇ ਵਿੱਚ ਜਿਹੜੀ ਉਹ ਰੁੱਖਾਂ ਦੀ ਜਿਹੜੀ ਉਹ ਬਹੁਤ ਲੋੜ ਹੈ ਲਾਉਣ ਦੀ ਜਿ ਲੱਗਦੇ ਵੀ ਨੇ ਰੁੱਖ ਤੇ ਉਹ ਉਹਨੇ ਲੱਗਦੇ ਨਹੀਂ ਜਦੋਂ ਖਰਾਬ ਹੋ ਜਾਂਦੇ ਨੇ ਕਿਉਂਕਿ ਉਹਨਾਂ ਦੀ ਖਰਾਬ ਹੋਣ ਦਾ ਕਾਰਨ ਹੈ وجہ ਜਿਹੜੀ ਉਹ ਹੈ ਨਾ ਦੇਖਭਾਲ ਕਰਨੀ ਇੱਕ ਵਾਰੀ ਲਗਾ ਦਿੱਤੇ ਗਏ ਉਹਨਾਂ ਨੂੰ ਮੁੜ ਕੇ ਕੋਈ ਮਾਈ ਬਾਪ ਨਹੀਂ ਕੋਈ ਉਹਦੀ ਪੁਸ਼ਗੀਸ਼ ਨਹੀਂ ਹੁੰਦੀ ਇਸ ਕਰਕੇ ਰੁੱਖ ਜਿਹੜਾ ਉਹ ਜਦੋਂ ਅਸੀਂ ਲਾਉਨੇ ਆ ਤੇ ਉਹਦੀ ਦੇਖਭਾਲ ਕਰਨੀ ਵੀ ਜ਼ਰੂਰੀ ਹੁੰਦੀ ਹੈ ਕਿਦਾ ਅਸੀਂ ਫਸਲ ਨੂੰ ਵਾਰ-ਵਾਰ ਜਿਹੜਾ ਉਹ ਦੇਖਭਾਲ ਕਰਦੇ ਹਾਂ ਇਸ ਕਰਕੇ ਰੋਖ ਲਾਉਣੇ ਜਿਹੜੇ ਉਹ ਬਿਲਕੁਲ ਜ਼ਰੂਰੀ ਨੇ ਸਾਡੇ ਵਾਸਤੇ ਤੇ ਹਰ ਇੱਕ ਦਾ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਵੱਧ ਤੋਂ ਵੱਧ ਰੋਖ ਲਾ ਕੇ ਜਿਹੜਾ ਆਪਣੇ ਖਾਸ ਕਰਕੇ ਪੱਛਮੀ ਰੇਂਗਿਆ ਪੰਜਾਬ ਨੂੰ ਬਚਾ ਸਕੀਏ ਹਰਿਆ ਭਰਿਆ ਪੰਜਾਬ ਜਿਹੜਾ ਉਹਨੂੰ ਦੁਬਾਰਾ ਜਿਹੜਾ ਹਰੀਆਵਲ ਦੇ ਵਿੱਚ ਲੈ ਕੇ ਆਈਏ ਕਿਉਂਕਿ ਰੁੱਖਾਂ ਦੀ ਕਟਾਈ ਹੈ ਜਿਹੜੀ ਉਹ ਬੜੇ ਤੜਾ ਤੜ ਹੋ ਰਹੀ ਹੈ ਲਗਾਤਾਰ ਹੋ ਰਹੀ ਹੈ ਪਰ ਉਹਨੇ ਰੁੱਖ ਲੱਗ ਨਹੀਂ ਰਿਹਾ ਜਿੰਨੇ ਵੱਢ ਰਹੇ ਇੱਕ ਬਣਿਆ ਬਣਿਆ ਰੁੱਖ ਹੈ ਜਿਹੜਾ ਉਹ ਕਈ ਸਾਲਾਂ ਦਾ ਲੂਟਾ ਹੈ ਉਹਨੂੰ ਵੱਢ ਕੇ ਸੁੱਟ ਦੇਣਾ ਹੈਨਾ ਤੇ ਇੱਕ ਛੋਟਾ ਜਿਹਾ ਰੁੱਖ ਲਾਉਣਾ ਤੇ ਉਹਨੂੰ ਕਈ ਸਾਲ ਲੱਗਣੇ ਫਿਰ ਵੱਡਾ ਹੋਣ ਦੇ ਵਾਸਤੇ ਬੜਾ ਇਹਨਾਂ ਦੇ ਵਿੱਚ ਬੜਾ ਫਰਕ ਹੈ ਇਸ ਕਰਕੇ ਸਾਨੂੰ ਰੁੱਖ ਜਿਹੜੇ ਉਹ ਹਰ ਸਾਲ ਵੱਧ ਤੋਂ ਵੱਧ ਲਾਉਣੇ ਚਾਹੀਦੇ ਨੇ ਕਿਉਂਕਿ ਜਿੰਨੇ ਪਿਛਲੇ ਅੱਜ ਐਤ ਕੀ ਸਾਲ ਦੇ ਵਿੱਚ ਰੁੱਖ ਲੱਗੇ ਉਹ ਰੁੱਖ ਜਿਹੜੇ ਉਹ ਸਾਰੇ ਦੇ ਸਾਰੇ ਜਿਹੜੇ ਉਹ ਸਾਡੇ ਪ੍ਰੋਪਰ ਜਿਹੜੇ ਉਹ ਨਹੀਂ ਹੋਣਗੇ ਉਹਨਾਂ ਦੇ ਵਿੱਚ ਬੜੇ ਰੁੱਖ ਨੇ ਜਿਹੜੇ ਕਈ ਟੁੱਟ ਜਾਣਗੇ ਕਈਆਂ ਨੂੰ ਪਸ਼ੂ ਖਾ ਜਾਂਦੇ ਨੇ ਕਈ ਰੁੱਖ ਨੇ ਜਿਹੜੇ ਉਹ ਸੁੱਕ ਜਾਂਦੇ ਨੇ ਕਈ ਖਰਾਬ ਹੋ ਜਾਂਦੇ ਨੇ ਸੋ ਉਹਨਾਂ ਦੇ ਵਿੱਚੋਂ ਸਾਰੇ ਰੁੱਖ ਜਿਹੜੇ ਉਹ ਨਹੀਂ ਸਿਰੇ ਚੜਦੇ ਇਸ ਕਰਕੇ ਹਰ ਸਾਲ ਜਿਹੜਾ ਉਹ ਰੁੱਖ ਲੱਗੇਗਾ ਤੇ ਕੁਝ ਸਾਲਾਂ ਦੇ ਅੰਦਰ ਅੰਦਰ ਜਿਹੜਾ ਉਹ ਅਸੀਂ ਬਹੁਤ ਪੂਰਵਕ ਰੁੱਖ ਲਾ ਕੇ ਜਿਹੜਾ ਉਹ ਇੱਥੇ ਪੰਜਾਬ ਦੇ ਵਿੱਚ ਜਿਹੜਾ ਉਹ ਹਰਿਆਵਲ ਜਿਹੜਾ ਪੈਦਾ ਕਰ ਸਕਦੇ ਆ ਤੇ ਗਰਮੀ ਜਿਹੜੀ ਉਹ ਅੱਜ 47-48 ਡਿਗਰੀ ਤੇ ਪਹੁੰਚੀ ਹੋਈ ਹੈ ਇਹਦਾ ਤਾਪਮਾਨ ਜਿਹੜਾ ਉਹ ਘਟ ਜਾਵੇਗਾ ਇਸ ਕਰਕੇ ਰੁੱਖ ਲਾਉਣੇ ਜਿਹੜੇ ਉਹ ਲਾਜ਼ਮੀ ਹੈ ਹਰ ਇੱਕ ਬੰਦੇ ਦੇ ਵਾਸਤੇ ਸਾਨੂੰ ਜਿੱਥੇ ਵੀ ਜਗ੍ਹਾ ਮਿਲਦੀ ਹੈ ਸਾਡਾ ਕਾਰ ਹੈ ਜਾਂ ਸਾਡੇ ਆਸ-ਪਾਸ ਕਿਤੇ ਵੀ ਜਗਾ ਖਾਲੀ ਪਈ ਹੈ ਅਸੀਂ ਉਹ ਰੁੱਖ ਨੂੰ ਲਾ ਕੇ ਉਹਦੇ ਦੇਖਭਾਲ ਕਰਕੇ ਚੰਗੀ ਤਰ੍ਹਾਂ ਉਹਨੂੰ ਪਾਲ ਕੇ ਵੱਡਾ ਕਰੀਏ ਰੁੱਖ ਨੂੰ ਕਿਉਂਕਿ ਸਾਨੂੰ ਵੀ ਮਾਣ ਹੋਵੇ ਕਿਉਂਕਿ ਰੁੱਖ ਜਦੋਂ ਅਸੀਂ ਰੁੱਖ ਲਗਾਉਨੇ ਆ ਨਾ ਜਿੱਦਾਂ ਅਸੀਂ ਘਰਾਂ ਦੇ ਵਿੱਚ ਛੋਟੇ-ਛੋਟੇ ਬੱਚੇ ਪਾਲਦੇ ਆ ਜਾਨਵਰਾਂ ਦੇ ਤੇ ਉਹਨਾਂ ਨੂੰ ਜਦੋਂ ਪਾਲਦੇ ਆ ਬੜੇ ਪਿਆਰ ਦੇ ਨਾਲ ਪਾਲਦੇ ਆ ਤੇ ਜਦੋਂ ਬੱਚਾ ਸਾਡੇ ਨਾਲ ਖੇਡਦਾ ਏ ਜਾਂ ਸਾਡੇ ਨਾਲ ਪਿਆਰ ਕਰਦਾ ਏ ਤੇ ਅਸੀਂ ਬੜੇ ਖੁਸ਼ ਹੁੰਦੇ ਆ ਨਾ ਇਸੇ ਤਰ੍ਹਾਂ ਰੁੱਖ ਵੀ ਜਿਹੜਾ ਉਹ ਬੱਚਿਆਂ ਵਾਂਗ ਪਾਲਣਾ ਪੈਂਦਾ ਹੈ ਵਿੱਚ ਸੇਮ ਉਸੇ ਤਰ੍ਹਾਂ ਜਿੱਦਾਂ ਅਸੀਂ ਉਸ ਬੱਚਿਆਂ ਨੂੰ ਜਾਨਵਰਾਂ ਨੂੰ ਪਾਲਦੇ ਕਿਉਂਕਿ ਜਦੋਂ ਵੀ ਅਸੀਂ ਉਸ ਰੁੱਖ ਨੂੰ ਲਾਵਾਂਗੇ ਉਹ ਜਦੋਂ ਦਿਨ-ਬਦਨ ਉਹ ਰੁੱਖ ਵੱਡਾ ਹੋਵੇਗਾ ਤੇ ਸਾਡਾ ਆਪਣੀਆਂ ਵੀ ਲगाव ਜਿਹੜਾ ਉਹ ਬੂਟੇ ਦੇ ਨਾਲ ਰੁੱਖ ਦੇ ਨਾਲ ਵਧੇ ਤੇ ਜਦੋਂ ਇਹ ਇੰਨੇ ਪਿਆਰ ਦੇ ਨਾਲ ਜਿਹੜਾ ਉਹ ਅਸੀਂ ਰੁੱਖ ਨੂੰ ਲਾਵਾਂਗੇ ਪਾਲਾਂਗੇ ਤੇ ਉਹ ਇੱਕ ਦਿਨ ਵੱਡਾ ਬੂਟਾ ਹੋ ਕੇ ਜਦੋਂ ਛਾਂ ਦੇਵੇਗਾ ਕਿੰਨੀ ਤਪਸ਼ ਜਿਹੜੀ ਉਹ ਕੰਟਰੋਲ ਕਰੇਗਾ ਸੂਰਜ ਦੀ ਸੋ ਇਸੇ ਤਰ੍ਹਾਂ ਸਾਡੇ ਵੱਡੇ ਵੀ ਜਿਹੜੇ ਉਹ ਜਿਹੜੇ ਸਾਡੇ ਜਿਨ੍ਹਾਂ ਨੂੰ ਅਸੀਂ ਕਹਿੰਦੇ ਸ਼ਾਮਲਾੜ ਥਾਂ ਪਏ ਹੁੰਦੇ ਸੀ ਸਰਕਾਰੀ ਥਾਂ ਸੱਤ ਜਿਨ੍ਹਾਂ ਨੂੰ ਕਹਿੰਦੇ ਸੀ ਸਾਂਝੇ ਥਾਂ ਉਹਨਾਂ ਜਗ੍ਹਾ ਦੇ ਉੱਤੇ ਬੜੇ-ਬੜੇ ਅਸੀਂ ਅੱਜ ਵੀ ਵੇਖਦੇ ਹਾਂ ਕਈਆਂ ਪਿੰਡਾਂ ਦੇ ਵਿੱਚ ਬੋੜ ਲੱਗੇ ਹੁੰਦੇ ਸੀ ਪਿੱਪਲ ਲੱਗੇ ਹੁੰਦੇ ਸੀ ਉਹਦਾ ਕਾਰਨ ਇਹ ਸੀ ਕਿ ਕਿਉਂਕਿ ਉਸ ਸਮੇਂ ਤੇ ਇੰਨੇ ਏਸੀ ਤੇ ਹੁੰਦੇ ਨਹੀਂ ਸੀ ਨਾ ਪੱਖੇ ਹੁੰਦੇ ਸੀ ਬਿਜਲੀ ਤੇ ਹੈ ਹੀ ਨਹੀਂ ਸੀ ਬਹੁਤ ਘੱਟ ਸੀ ਬਾਦ ਵਿੱਚ ਆਈ ਬਿਜਲੀ ਤੇ ਉਹਦਾ ਕਾਰਨ ਸੀ ਕਿ ਵੱਧ ਤੋਂ ਵੱਧ ਰੁੱਖਾਂ ਦੇ ਥੱਲੇ ਲੋਕ ਬੈਠਣਗੇ ਫਤ ਗਰਮੀ ਦਾ ਜਿਹੜਾ ਉਹ ਸਾਨੂੰ ਅਹਿਸਾਸ ਘੱਟ ਹੋਏਗਾ ਇਹ ਕਾਰਨ ਸੀ ਹੁਣ ਬੇਸ਼ੱਕ ਅਸੀਂ ਆਪਣੇ ਕਮਰਿਆਂ ਦੇ ਵਿੱਚ ਏਸੀ ਲਗਾ ਚੁੱਕੇ ਆ ਲੱਖਾਂ ਰੁਪਈਆ ਜਿਹੜਾ ਉਹ ਏਸੀਆਂ ਦੇ ਉੱਤੇ ਖਰਚ ਕਰ ਰਹੇ ਆ ਲੱਖਾਂ ਰੁਪਈਆ ਦਾ ਬਿੱਲ ਜਿਹੜਾ ਉਹ ਭਰ ਰਹੇ ਆ ਤੇ ਇੱਕ ਜਿਹੜਾ 150 ਦਾ ਰੁੱਖ ਦਾ ਬੂਟਾ ਹੈ ਇੱਕ ਬੂਟਾ ਲੈ ਕੇ ਉਹ ਪਾਲ ਨਹੀਂ ਰਿਹਾ ਉਹਦਾ ਬਹੁਤ ਵੱਡਾ ਸਾਾਨੂੰ ਨੁਕਸਾਨ ਹੋ ਰਿਹਾ ਹੈ ਕਟਾ ਹੋ ਰਿਹਾ ਹੈ ਸੋ ਮੈਂ ਸਾਰਿਆਂ ਵੀਰਾਂ ਨੂੰ ਭਰਾਵਾਂ ਨੂੰ ਆਪਣਿਆਂ ਨੂੰ ਭੈਣਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਵੱਧ ਤੋਂ ਵੱਧ ਆਪਣੇ ਆਸ-ਪਾਸ ਘਰਾਂ ਦੇ ਵਿੱਚ ਰੁੱਖ ਲਾ ਕੇ ਤੇ ਆ ਜਿਹੜੀ ਗਰਮੀ ਦੀ ਤਪਸ਼ ਤੋਂ ਅਸੀਂ ਹੁਣ ਕਿੱਦਾਂ ਮਤਲਬ ਜਿਹੜੇ ਲੋਕ ਨੇ ਉਹ ਕੋਈ ਗੱਲਾ ਪਰਨਾ ਸਿਰ ਦੇ ਤੇ ਲਪੇਟ ਕੇ ਤੇ ਕੁੜੀਆਂ ਨੇ ਜਿਹੜੀਆਂ ਉਹ ਚੰਨੀਆਂ ਲਪੇਟ ਕੇ ਕੱਪੜੇ ਲਪੇਟ ਕੇ ਲੋਕ ਜਿਹੜੇ ਉਹ ਗਿੱਲੇ ਤੇ ਧੁੱਪ ਦੇ ਵਿੱਚ ਜਾ ਰਹੇ ਨੇ ਆਪਣਾ ਕੰਮ ਕਾਰ ਕਰ ਰਹੇ ਨੇ ਇਹ ਇਹਨਾਂ ਚੀਜ਼ਾਂ ਦੀ ਸਾਨੂੰ ਲੋੜ ਕਿਉਂ ਪਈ ਕਿਉਂਕਿ ਅਸੀਂ ਰੁੱਖਾਂ ਨੂੰ ਜਿਹੜਾ ਉਹ ਅਣਗੌਲੀਆਂ ਕੀਤਾ ਕਿ ਰੁੱਖ ਲਾਉਣ ਦੇ ਸਾਨੂੰ ਬੋੜੀ ਇਸ ਕਰਕੇ ਰੁੱਖ ਲਾਉਣਾ ਜਿਹੜਾ ਉਹ ਹੱਤ ਦਾ ਜ਼ਰੂਰੀ ਹੈ ਸਾਡੇ ਵਾਸਤੇ ਵਨਪੰਧ ਰੁੱਖ ਲਾ ਕੇ ਤੇ ਗਰਮੀ ਤੋਂ ਜਿਹੜਾ ਅਸੀਂ ਛੁਟਕਾਰਾ ਪਾ ਸਕੀਏ ਦੂਸਰਾ ਨੰਬਰ 1 ਹੈ ਰੁੱਖ ਲੋਣੀ ਹਰ ਇੱਕ ਬੰਦੇ ਦੀ ਜ਼ਿੰਮੇਵਾਰੀ ਹੈ ਹਰ ਸਾਲ ਰੁੱਖ ਜਿਹੜਾ ਉਹ ਲੱਗਦਾ ਏ ਪਰ ਉਹਦੇ ਦੇਖਭਾਲ ਦੀ ਨਹੀਂ ਦੇ ਰੁੱਖ ਲਾਏ ਜਾਂਦੇ ਨੇ ਪਰ ਰੁੱਖਾਂ ਦੀ ਬਾਅਦ ਦੇ ਵਿੱਚ ਕੋਈ ਦੇਖਭਾਲ ਨਹੀਂ ਕਰਦਾ ਖਰਾਬ ਹੋ ਜਾਂਦੇ ਇਸ ਕਰਕੇ ਸਰਕਾਰਾਂ ਵੀ ਆਪਣੀ ਜ਼ਿੰਮੇਵਾਰੀ ਪੂਰੀ ਚੁੱਕਦੀਆਂ ਨੇ ਰੁਖ ਲਾਉਣ ਦੀ ਲੱਗ ਜਾਂਦੇ ਨੇ ਮੁਰਕ ਕੇ ਉਹਨਾਂ ਦੀ ਕੋਈ ਦੇਖਭਾਲ ਨਹੀਂ ਕਰਦਾ ਇਹ ਪੰਚਾਇਤੀ ਪੱਧਰ ਦੇ ਉੱਤੇ ਜਿਹੜਾ ਵਾ ਨਾ ਉਹ ਸਾਨੂੰ ਪਿੰਡਾਂ ਲੈਵਲ ਦੇ ਉੱਤੇ ਪਿੰਡ ਲੈਵਲ ਦੇ ਉੱਤੇ ਭਾਵੇਂ ਪੰਚਾਇਤਾਂ ਵੱਲੋਂ ਉਪਰਾਲਾ ਕੀਤਾ ਜਾਵੇ ਭਾਵੇਂ ਸਾਡੇ ਪਿੰਡਾਂ ਦੇ ਲੋਕਾਂ ਵੱਲੋਂ ਰਲ ਕੇ ਜਿਹੜਾ ਉਪਰਾਲਾ ਕੀਤਾ ਜਾਵੇ ਕਿ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਆਲੇ ਦੁਆਲੇ ਜਿਹੜੇ ਰੁੱਖ ਲੱਗੇ ਹੋਣ ਉਹ ਕਿੰਨਾ ਦੇ ਜਿਹੜੇ ਰਲ ਕੇ ਦੇ ਰਹੀ ਸੀ ਸਾਰੇ ਲੋਕ ਉਹਨਾਂ ਦੀ ਸਾਂਭ ਸੰਭਾਲ ਕਰੀਏ ਕਿਉਂਕਿ ਰਹਿਣਾ ਤੇ ਅਸੀਂ ਸਾਰੇ ਨੇਤੇ ਨੇ ਉਹਦੇ ਵਿੱਚ ਸਾਨੂੰ ਇਹ ਨਹੀਂ ਕਿਸੇ ਨਾਲ ਕੋਈ ਅਹਿਸਾਨ ਕਰਨਾ ਹੈ ਕਿਸੇ ਨੂੰ ਕੋਈ ਵਿਤਕਰਾ ਕਰਨੇ ਕਿਸਾਨ ਨੂੰ ਵੀ ਲੋੜ ਹੈ ਇਹ ਤੇ ਸੇਵਾ ਇੱਕ ਅਸਲ ਵਿੱਚ ਸੱਚੀ ਸੇਵਾ ਹੀ ਹੈ ਤੇ ਇਸ ਇੱਕ ਰੁੱਖ ਜਦੋਂ ਇੱਕ ਰੁੱਖ ਲਾਵਾਂਗੇ ਤਾਂ ਰੁੱਖ ਦੇ ਕਿੰਨੇ ਜਿਹੜਾ ਸਾਨੂੰ ਆਕਸੀਜਨ ਦੇਣੀ ਹੈ ਇਹਨਾਂ ਰੁੱਖਾਂ ਦੇ ਨਾਲ ਅਸੀਂ ਕਿੰਨੇ ਸਾਡੇ ਲੈਵਲ ਨੇ ਜਿਹੜੇ ਪਾਣੀ ਦਾ ਜਿਹੜਾ ਲੈਵਲ ਹੈ ਉਹ ਵੱਲ ਜਾਣੇ ਇਹਨਾਂ ਰੁੱਖਾਂ ਨੇ ਸਾਨੂੰ ਕਈ ਸੁੱਖ ਦਿੰਨੇ ਨੇ ਇਹਨਾਂ 'ਤੇ ਨੇ ਇੱਕ ਰੁੱਖ ਤੇ 100 ਸੁੱਖ ਇੱਕ ਰੁੱਖ ਸਿਆਣੇ ਕਹਿੰਦੇ ਨੇ ਇੱਕ ਰੁੱਖ ਤੇ 100 ਸੁੱਖ ਜੇ ਇੱਕ ਰੁੱਖ ਲਾਵਾਂਗੇ ਤੇ ਕਈ ਸੁੱਖ ਪਾਵਾਂਗੇ ਰੁੱਖਾਂ ਨੇ ਸਾਨੂੰ ਆਕਸੀਜਨ ਦੇਣੀ ਹੈ ਰੁੱਖਾਂ ਨੇ ਸਾਡਾ ਇਹ ਇਤੁਲਾ ਵਾਤਾਵਰਣ ਜਿਹੜਾ ਉਹ ਸ਼ੁੱਧ ਕਰਨਾ ਹੈ ਰੁੱਖਾਂ ਨੇ ਸਾਡਾ ਆਲਾ ਦਵਾਲਾ ਸਾਫ਼ ਰੱਖਣਾ ਹੈ ਰੁੱਖਾਂ ਨੇ ਸਾਡਾ ਮੌਸਮ ਠੰਡਾ ਕਰਨਾ ਹੈ ਤੇ ਰੁੱਖਾਂ ਨੇ ਸਾਡਾ ਪਾਣੀ ਦਾ ਪੱਧਰ ਜਿਹੜਾ ਉਹ ਚੁੱਕਣਾ ਹੈ ਫਿਰ ਰੁੱਖਾਂ ਨੇ ਸਾਨੂੰ ਠੰਡਕ ਦੇਣੀ ਹੈ ਫਿਰ ਰੁੱਖਾਂ ਨੇ ਸਾਨੂੰ ਹਰੀਆਵਲ ਦੇਣੀ ਕਿੰਨੀਆਂ ਜੜੀਆਂ ਉਹ ਸਹੂਲਤਾਂ ਨੇ ਜਿਹੜੀਆਂ ਉਹ ਸਾਨੂੰ ਰੁੱਖਾਂ ਨੇ ਦੇਣੀਆਂ ਨੇ ਰੁੱਖਾਂ ਦੇ ਵਿੱਚ ਸਾਡਾ ਜੀਵਨ ਲੁਕਿਆ ਹੋਇਆ ਹੈ ਇਸ ਕਰਕੇ ਰੁੱਖ ਲਾਉਣਾ ਜਿਹੜਾ ਰੁੱਖ ਉਹ ਸਾਡੇ ਵਾਸਤੇ ਮਨੁੱਖ ਦੇ ਵਾਸਤੇ ਲਾਜ਼ਮੀ ਹੈ। ਸੋ ਵੀ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ ਕਿ ਵਾਅਦਾ ਤੋਂ ਵਾਅਦਾ ਰੁੱਖ ਲਾ ਕੇ ਜਿਹੜਾ ਅਸੀਂ ਉਹ ਆਪਣੇ ਪੰਜਾਬ ਨੂੰ ਬਚਾਈਏ। ਪਾਣੀ ਦਾ ਲੈਵਲ ਹੈ ਜਿਹੜਾ ਉਹ ਪੱਦਰ ਨੀਵਾ ਹੋ ਗਿਆ ਸਾਨੂੰ ਪਤਾ ਸਾਰਿਆਂ ਨੂੰ ਬੜੇ ਥਾਂਵਾਂ ਤੇ ਪਾਣੀ ਦਾ ਲੈਵਲ ਜਿਹੜਾ ਉਹ ਘਟ ਚੁੱਕਾ ਹੈ। ਨਹਿਰਾਂ ਸਾਡੀਆਂ ਸੁੱਕੀਆਂ ਪਈਆਂ ਨੇ। ਕਾਰਨ ਇਹ ਹੈ ਕਿ ਰੁੱਖ ਜਿੰਨੇ ਵੱਡੇ ਚਾਰ ਰਹੇ ਨੇ ਉਹਨੇ ਲਾਏ ਨਹੀਂ ਯਾਰ। ਸੋ ਇਹ ਪੰਜਾਂ ਤੋਂ 10 ਸਾਲਾਂ ਦੇ ਵਿੱਚ ਜੇ ਅਸੀਂ ਨਾ ਰੁੱਕ ਇਧਰ ਧਿਆਨ ਦਿੱਤਾ ਤੇ ਬਹੁਤ ਹਾਲਾਤ ਨੇ ਜਿਹੜੇ ਸਾਡੇ ਵਾਸਤੇ ਤਰਸਯੋਗ ਹੋ ਜਾਣਗੇ ਉਸ ਨੂੰ ਅਸੀਂ ਆਉਣ ਵਾਲੇ ਸਮੇਂ ਬਾਰੇ ਸੋਚੀਏ ਸਾਰੇ ਕਿ ਸਾਡੇ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਆਉਣ ਵਾਲੇ ਸਾਡੇ ਸਾਡੇ ਜਿਹੜੇ ਕੱਲ ਬੱਚੇ ਆ ਨੇ ਜਵਾਨ ਹੋਣਾ ਹੈ ਆਉਣ ਵਾਲਾ ਸਾਡਾ ਭਵਿੱਖ ਹੈ ਉਹਨਾਂ ਦੇ ਬਾਰੇ ਅਸੀਂ ਇਹ ਸਾਰਾ ਕੁਝ ਜਿਹੜਾ ਉਹ ਕਰਨਾ ਹੈ ਕਿਉਂਕਿ ਅਸੀਂ ਇੱਥੇ ਰਹਿਨੇ ਕਿਸੀ ਇਥੇ ਰਹਿਣ ਦੇ ਵਾਸਤੇ ਸਾਡੇ ਰੁੱਖ ਨਾ ਲਾਉਣ ਦਾ ਕਰਕੇ ਸਾਡੇ ਪੰਛੀ ਘਟ ਗਏ ਨੇ ਪੰਛੀਆਂ ਦੀ ਚਹਿਲ ਪਹਿਲ ਜਿਹੜੀ ਉਹ ਨਹੀਂ ਸੁਣਾਈ ਦਿੰਦੀ ਸੋ ਇਹ ਕੁਦਰਤ ਦਾ ਇੱਕ ਜਿਹੜਾ ਬਹੁਤ ਵੱਡਾ ਕਾਟਾ ਸਾਨੂੰ ਪੈ ਰਿਹਾ ਏ ਤੇ ਅੱਗੇ ਜਦੋਂ ਬਹੁਤ ਰੁੱਖ ਹੁੰਦੇ ਸੀ ਘਰਾਂ ਦੇ ਵਿੱਚ ਸਾਡੇ ਰੁੱਖ ਲੱਗੇ ਹੁੰਦੇ ਸੀ ਲਾਗੇ ਰੁੱਖ ਹੁੰਦੇ ਤੇ ਕਿਦਾਂ ਸਵੇਰ ਨੂੰ ਉੱਠੀਦਾ ਸੀ ਤੇ ਪੰਛੀਆਂ ਦੀਆਂ ਆਵਾਜ਼ਾਂ ਸੁਣਨ ਨੂੰ ਮਿਲਦੀਆਂ ਸੀ ਛੋਟੇ ਛੋਟੇ ਪੰਛੀਆਂ ਦੀਆਂ ਉਹਦੇ ਤੋਂ ਕੋਇਲਾ ਆ ਕੇ ਬੈਠ ਜਾਂਦੀਆਂ ਸੀ ਕਿਆਂ ਜਾਂ ਔਰ ਛੋਟੇ ਛੋਟੇ ਜਾਨਵਰ ਜਿਹੜੇ ਉਹ ਬੈਠਦੇ ਸੀ ਸੋ ਇਹ ਚੀਜ਼ਾਂ ਤੋਂ ਅਸੀਂ ਦੂਰ ਹੋ ਗਏ ਇਹ ਕੁਦਰਤ ਦੇ ਉਹ ਉਹ ਚੀਜ਼ਾਂ ਸੀ ਜਿਨ੍ਹਾਂ ਦੇ ਨਾਲ ਸਾਡਾ ਸਬੰਧ ਸੀ ਇਥੋਂ ਸਾਡਾ ਸੰਪਰਕ ਜਿਹੜਾ ਉਹ ਟੁੱਟਦਾ ਜਾ ਰਿਹਾ ਲਗਾਤਾਰ ਸੋ ਵਾ ਵਧ ਤੋਂ ਵੱਧ ਵੀਰੋ ਤੇ ਰੁੱਖ ਲਾ ਕੇ ਤੇ ਆਪਣੇ ਇਸ ਪੰਜਾਬ ਨੂੰ ਪੰਜਾਬ ਦੇ ਪਾਣੀ ਨੂੰ ਪੰਜਾਬ ਦੇ ਹਰਿਆਵਲ ਨੂੰ ਪੰਜਾਬ ਦੇ ਤਾਪਮਾਨ ਨੂੰ ਇਹਨਾਂ ਨੂੰ ਸਾਰਿਆਂ ਨੂੰ ਜਿਹੜਾ ਉਹ ਬਰਾਬਰ ਕਰੀਏ ਤੇ ਪੰਜਾਬ ਦਾ ਤਾਪਮਾਨ ਜਿਹੜਾ ਅੱਜ 47 48 ਡਿਗਰੀ ਜਿਹੜਾ ਉਹ ਪਹੁੰਚਿਆ ਹੋਇਆ ਹੈ ਰੁਖ ਲਾਵਾਂਗੇ ਤੇ ਥੋੜੇ ਸਮੇਂ ਦੇ ਅੰਦਰ ਅੰਦਰ ਜਿਹੜਾ ਉਹ ਸਾਡੇ ਨਾਲ ਦੁਬਈ ਵਾਲੇ ਚੰਗੇ ਨੇ ਦੁਬਈ ਦੇ ਵਿੱਚ ਜਿਹੜਾ ਉਹਨਾਂ ਦਾ ਤਾਪਮਾਨ ਉਹ ਪੰਜਾਬ ਦੇ ਨਾਲੋਂ ਇੰਡੀਆ ਦੇ ਨਾਲੋਂ ਬਿਲਕੁਲ ਘਟਿਆ ਹੋਇਆ ਜਿੱਥੇ ਕਦੀ ਰੁਖ ਨਹੀਂ ਸੀ ਜਿੱਥੇ ਕਦੀ ਤਪਸ਼ ਇੰਨੀ ਸੀ ਕਿ ਉੱਥੇ ਮਤਲਬ ਰਹਿਣਾ ਮੁਸ਼ਕਲ ਸੀ ਪਰ ਉਹਨਾਂ ਨੇ ਅਗਲਿਆਂ ਨੇ ਕਾਰਨ ਲੱਭਿਆ ਕਿ ਕਾਰਨ ਕਿ ਤਾਂ ਅਸੀਂ ਗਰਮੀ ਨੂੰ ਪਟਾ ਕੇ ਤਾਂ ਸਾਡੇ ਕੋ ਕਾਰਨ ਲੱਭਿਆ ਸੀਗਾ ਕਿ ਜਿੰਨੇ ਵੱਧ ਰੁੱਖ ਲੱਗੇਗੇ ਰੁੱਖ ਲਗਾਏ ਜਾਣਗੇ ਸਾਡੀ ਗਰਮੀ ਘਟ ਜਾਵੇਗੀ ਸੋ ਹੁਣ ਦੁਬਈ ਜਿਹੜੀ ਉਹ ਸਾਡੇ ਪੰਜਾਬ ਨਾਲ ਇੰਡੀਆ ਦੇ ਨਾਲੋਂ ਬਿਲਕੁਲ ਜਿਹੜਾ ਤਾਪਮਾਨ ਘਟ ਚੁੱਕਾ ਹੈ ਸੋ ਇਸੇ ਤਰ੍ਹਾਂ ਜੇ ਅਸੀਂ ਵੀ ਆਪਣੇ ਪੰਜਾਬ ਨੂੰ ਬਚਾਉਣਾ ਹੈ ਆਪਣੇ ਦੇਸ਼ ਨੂੰ ਬਚਾਉਣਾ ਹੈ ਤੇ ਵੱਧ ਤੋਂ ਵੱਧ ਰੁੱਖ ਲਾ ਕੇ ਜਿਹੜਾ ਉਹ ਆਪਣਾ तापमान ਨੂੰ ਕੰਟਰੋਲ ਕਰ ਸਕਦੇ ਹਾਂ ਰੁੱਖ ਲਾ ਕੇ ਜਿਦਾ ਵਾਧੇ ਤੋਂ ਵਾਧੇ ਦਾ ਆਪਣੇ ਇਸੇ ਮਾਧਿਅਮੇ ਚ ਸਫਾਰਿ ਇਹ ਹੀ ਅਸਲ ਗੱਲ ਹੈ ਸੁਤਾਨਵਾਚ ਸਾਰੇ ਯਾਰਾਂ ਗੱਲਾਂ ਚੰਗੀਆਂ ਲੱਗੀਆਂ ਤਾਂ ਕਮੈਂਟ ਦੇ ਵਿੱਚ ਸਾਥ ਬਿਲਕੁਲ ਸ਼ੇਅਰ ਕਰਿਓ ਸਬਸਕ੍ਰਾਈਬ ਕਰਿਓ ਚੈਨਲ ਨੂੰ ਔਰ ਸ਼ੇਅਰ ਜਰੂਰ ਕਰਿਓ ਧੰਨਵਾਦ